ਕਿ ਚਾਂਪ ਦੇ ਹੋਰ ਬੜੀਆਂ ਰੇਹੜੀਆਂ ਲੱਗਦੀਆਂ ਨੇ, ਪਰ ਇਹਨਾਂ ਦੀ ਚਾਂਪ ਦੇ ਬੜੇ ਚਰਚੇ ਹੁੰਦੇ ਨੇ ਲੁਧਿਆਣਾ ਦੇ ਵਿੱਚ। ਤੁਹਾਨੂੰ ਦੱਸਦੇ ਹਾਂ ਖਾਸ ਕੀ ਹੈ, ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ ਕੀ ਹਾਲ ਚਾਲ, ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਭਾਜੀ ਕਹਿੰਦੇ ਤੁਹਾਡੀ ਚਾਂਪ ਮਸ਼ਹੂਰ ਬੜੀ ਹੈ, ਖਾਸ ਕੀ ਹੈ ਚਾਂਪ ਦੇ ਵਿੱਚ?
ਬਸ ਮਸਾਲੇ, ਟੇਸਟ।
ਤੇ ਭਾਜੀ ਕਿੱਦਾਂ ਮਨ ਦੇ ਵਿੱਚ ਇਹ ਆਇਆ ਵੀ ਚਾਂਪ ਦਾ ਜਿਹੜਾ ਕੰਮ ਸ਼ੁਰੂ ਕੀਤਾ ਜਾਵੇ?
ਬਸ ਸ਼ੌਂਕ ਆ।
ਸ਼ੌਂਕ ਹੈ।
ਹਾਂਜੀ।
ਭਾਜੀ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਇੱਕ ਸਾਲ ਪੂਰਾ ਹੋ ਗਿਆ।
ਇੱਕ ਸਾਲ ਪੂਰਾ ਹੋ ਗਿਆ।
ਹਾਂਜੀ।
ਤੇ ਭਾਜੀ ਅੱਜ ਫਿਰ ਕੀ ਬਣਾ ਕੇ ਦਿਖਾ ਰਹੇ ਹੋ ਸਾਡੇ ਦਰਸ਼ਕਾਂ ਨੂੰ?
ਤੁਹਾਨੂੰ ਮਲਾਈ ਚਾਂਪ।
ਮਲਾਈ ਚਾਂਪ। ਸੋ ਮਲਾਈ ਚਾਂਪ ਰੈਡੀ ਹੋਣ ਜਾ ਰਹੀ ਹੈ। ਇਹ ਬਾਈ ਜੀ ਜਿਹੜੀ ਤੁਸੀਂ ਇਹ ਸੋਇਆਬੀਨ ਦੀ ਚਾਂਪ ਘਰ ਤਿਆਰ ਕਰਦੇ ਕਿ ਬਣੀ ਬਣਾਈ ਹੁੰਦੀ ਹੈ?
ਨਹੀਂ ਨਹੀਂ ਵੀਰੇ, ਬਣੀ ਬਣਾਈ ਹੁੰਦੀ ਆ, ਆਪਾਂ ਇੱਥੇ ਮਸਾਲਾ ਲਾਉਂਦੇ ਆ ਬਸ।
ਤੇ ਭਾਜੀ ਰੈਡੀ ਕਿੱਦਾਂ ਹੁੰਦੀ ਹੈ ਚਾਂਪ ਦੀ ਗੱਲ ਕਰ ਲਈਏ, ਰੈਡੀ ਕਿੱਦਾਂ ਹੁੰਦੀ ਸਭ?
ਵੀਰੇ ਮਸਾਲੇ ਲੱਗਦੇ ਆ ਇਹਨੂੰ, ਸੱਤ ਤਰ੍ਹਾਂ ਦੇ ਮਸਾਲੇ ਲੱਗਦੇ ਆ। ਉਸ ਤੋਂ ਬਾਅਦ ਫਿਰ ਮੈਗਨੇਟ ਕਰਕੇ ਐਂ ਵਧੀਆ ਵਧੀਆ ਘੰਟਾ ਮਤਲਬ ਮੈਗਨੇਟ ਰੱਖਦੇ ਆ ਫਰਿੱਜ ਦੇ ਵਿੱਚ, ਫਰਿੱਜ 'ਚ ਰੱਖ ਕੇ ਫਿਰ ਵਧੀਆ ਰਸ ਮਤਲਬ ਉਹ ਹੋ ਜਾਂਦਾ, ਮਸਾਲੇ ਵਿੱਚ ਪੈ ਜਾਂਦੇ ਨੇ ਤੇ ਵਧੀਆ ਬਣ ਜਾਂਦੀ ਆ।
ਅੱਛਾ, ਤੇ ਜਿਹੜਾ ਤੁਸੀਂ ਬਾਈ ਜੀ ਇਸ ਤੋਂ ਬਾਅਦ ਤੰਦੂਰ ਦੇ ਵਿੱਚ ਇਹਨੂੰ ਫਿਰ ਕਿੰਨਾ ਟਾਈਮ ਰੱਖਣਾ ਪੈਂਦਾ?
ਆਈਡੀਆ ਪੰਜ ਦਸ ਮਿੰਟ ਬਸ, ਇਸ ਤੋਂ ਜ਼ਿਆਦਾ ਨਹੀਂ।
ਪੰਜ ਦਸ ਮਿੰਟ ਤੰਦੂਰ ਦੇ ਵਿੱਚ ਰੱਖਣ ਨਾਲ ਪੱਕ ਜਾਂਦੀ ਹੈ ਪੂਰੀ ਤਰ੍ਹਾਂ ਨਾਲ।
ਹਾਂਜੀ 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 ਅੰਦਰੋਂ ਪੱਕ ਜਾਂਦੀ ਆ ਵਧੀਆ।
ਤੇ ਭਾਜੀ ਇਹਨੂੰ ਕੋਈ ਸੌਫਟ ਜਿੱਦਾਂ ਇਹ ਹੁੰਦੀ ਹੈ, ਕੋਈ ਇਹਨੂੰ ਬੋਇਲ ਵਗੈਰਾ ਕਰਨਾ ਪੈਂਦਾ ਜਾਂ ਇੱਥੇ?
ਹਾਂਜੀ ਹਾਂਜੀ ਬੋਇਲ ਕਰਨਾ ਪੈਂਦਾ ਵਾ ਪਹਿਲਾਂ, ਉਹਨੂੰ ਦਸ ਮਿੰਟ ਪਹਿਲਾਂ ਬੋਇਲ ਕਰਕੇ ਤਾਂ ਫਿਰ ਰੱਖਣੇ ਪੈਣੇ ਠੰਡੀ ਹੋਣ ਨੂੰ, ਫਿਰ ਮਸਾਲੇ ਲੱਗਦੇ ਆ, ਮਸਾਲੇ ਰੱਖ ਕੇ ਫਿਰ ਉਹਨੂੰ ਘੰਟਾ ਰੱਖਣਾ ਪੈਂਦਾ ਫਰਿੱਜ ਦੇ ਵਿੱਚ ਵਧੀਆ ਕਰਕੇ, ਫਿਰ ਜਾ ਕੇ ਇੱਥੇ ਟੰਗੀ ਜਾਂਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਟੇਸਟ ਦੀ ਦੁਨੀਆ ਵਿੱਚ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਲੁਧਿਆਣੇ ਦੀਆਂ ਗਲੀਆਂ ਘੁੰਮਦੇ ਘੁੰਮਦੇ ਅੱਜ ਅਸੀਂ ਇੱਕ ਚਾਂਪ ਦੀ ਜਿਹੜੀ ਦੁਕਾਨ ਲੱਭੀ ਹੈ। ਸੋ ਖਾਸੀਅਤ ਕੀ ਹੈ ਕਿ ਇੱਕ ਸਰਦਾਰ ਸਾਹਿਬ ਨੇ ਜਿਹੜੇ ਚਾਂਪ ਦੀ ਦੁਕਾਨ ਲਾਉਂਦੇ ਨੇ ਤੇ ਨਾਲ ਨਾਲ ਆਪਣੀ ਜਿਹੜੀ ਹੈ ਉਹ ਪੜ੍ਹਾਈ ਕਰ ਰਹੇ ਨੇ। ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਚਾਂਪ 'ਚ, ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਲੁਧਿਆਣੇ ਦੇ ਵਿੱਚ, ਪਰ ਅੱਜ ਧਾਂਦਰਾ ਰੋਡ ਤੇ ਖੜੇ ਆ ਤੇ ਸਰਦਾਰ ਜੀ ਵੱਲੋਂ ਜਿਹੜੀ ਚਾਂਪ ਦੀ ਛੋਟੀ ਜਿਹੀ ਸਟਾਲ ਇੱਕ ਲਗਾਈ ਜਾਂਦੀ ਹੈ। ਗੱਲਬਾਤ ਅਸੀਂ ਕਰਾਂਗੇ ਕਿ ਖਾਸ ਕੀ ਹੈ, ਕਿਉਂਕਿ ਚਾਂਪ ਦੇ ਹੋਰ ਬੜੀਆਂ ਰੇਹੜੀਆਂ ਲੱਗਦੀਆਂ ਨੇ, ਪਰ ਇਹਨਾਂ ਦੀ ਚਾਂਪ ਦੇ ਬੜੇ ਚਰਚੇ ਹੁੰਦੇ ਨੇ ਲੁਧਿਆਣਾ ਦੇ ਵਿੱਚ। ਤੇ ਤੁਹਾਨੂੰ ਦੱਸਦੇ ਹਾਂ ਖਾਸ ਕੀ ਹੈ, ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ ਕੀ ਹਾਲ ਚਾਲ, ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਭਾਜੀ ਕਹਿੰਦੇ ਤੁਹਾਡੀ ਚਾਂਪ ਮਸ਼ਹੂਰ ਬੜੀ ਹੈ, ਖਾਸ ਕੀ ਹੈ ਚਾਂਪ ਦੇ ਵਿੱਚ?
ਬਸ ਮਸਾਲੇ, ਟੇਸਟ।
ਤੇ ਭਾਜੀ ਕਿੱਦਾਂ ਮਨ ਦੇ ਵਿੱਚ ਇਹ ਆਇਆ ਵੀ ਚਾਂਪ ਦਾ ਜਿਹੜਾ ਕੰਮ ਸ਼ੁਰੂ ਕੀਤਾ ਜਾਵੇ?
ਬਸ ਸ਼ੌਂਕ ਆ।
ਸ਼ੌਂਕ ਹੈ।
ਹਾਂਜੀ।
ਭਾਜੀ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਇੱਕ ਸਾਲ ਪੂਰਾ ਹੋ ਗਿਆ।
ਇੱਕ ਸਾਲ ਪੂਰਾ ਹੋ ਗਿਆ।
ਹਾਂਜੀ।
ਤੇ ਭਾਜੀ ਅੱਜ ਫਿਰ ਕੀ ਬਣਾ ਕੇ ਦਿਖਾ ਰਹੇ ਹੋ ਸਾਡੇ ਦਰਸ਼ਕਾਂ ਨੂੰ?
ਤੁਹਾਨੂੰ ਮਲਾਈ ਚਾਂਪ।
ਮਲਾਈ ਚਾਂਪ। ਸੋ ਮਲਾਈ ਚਾਂਪ ਰੈਡੀ ਹੋਣ ਜਾ ਰਹੀ ਹੈ ਤੇ ਤੰਦੂਰ ਦੇ ਵਿੱਚ ਜਿਹੜੀ ਚਾਂਪ ਰੱਖੀ ਗਈ ਹੈ। ਭਾਜੀ ਇਹ ਤੰਦੂਰ ਦੇ ਵਿੱਚ ਹੀ ਬਣਦੀ ਹੈ?
ਹਾਂਜੀ ਹਾਂਜੀ।
ਇਹ ਬਾਈ ਜੀ ਜਿਹੜੀ ਤੁਸੀਂ ਇਹ ਸੋਇਆਬੀਨ ਦੀ ਚਾਂਪ ਘਰ ਤਿਆਰ ਕਰਦੇ ਕਿ ਬਣੀ ਬਣਾਈ ਹੁੰਦੀ ਹੈ?
ਨਹੀਂ ਨਹੀਂ ਵੀਰੇ, ਬਣੀ ਬਣਾਈ ਹੁੰਦੀ ਆ, ਆਪਾਂ ਇੱਥੇ ਮਸਾਲਾ ਲਾਉਂਦੇ ਆ ਬਸ।
ਤੇ ਭਾਜੀ ਰੈਡੀ ਕਿੱਦਾਂ ਹੁੰਦੀ ਹੈ ਚਾਂਪ ਦੀ ਗੱਲ ਕਰ ਲਈਏ, ਰੈਡੀ ਕਿੱਦਾਂ ਹੁੰਦੀ ਸਭ?
ਵੀਰੇ ਮਸਾਲੇ ਲੱਗਦੇ ਆ ਇਹਨੂੰ, ਸੱਤ ਤਰ੍ਹਾਂ ਦੇ ਮਸਾਲੇ ਲੱਗਦੇ ਆ। ਉਸ ਤੋਂ ਬਾਅਦ ਫਿਰ ਮੈਗਨੇਟ ਕਰਕੇ ਐਂ ਵਧੀਆ ਵਧੀਆ ਘੰਟਾ ਮਤਲਬ ਮੈਗਨੇਟ ਰੱਖਦੇ ਆ ਫਰਿੱਜ ਦੇ ਵਿੱਚ, ਫਰਿੱਜ 'ਚ ਰੱਖ ਕੇ ਫਿਰ ਵਧੀਆ ਰਸ ਮਤਲਬ ਉਹ ਹੋ ਜਾਂਦਾ, ਮਸਾਲੇ ਵਿੱਚ ਪੈ ਜਾਂਦੇ ਨੇ ਤੇ ਵਧੀਆ ਬਣ ਜਾਂਦੀ ਆ।
ਅੱਛਾ, ਤੇ ਜਿਹੜਾ ਤੁਸੀਂ ਬਾਈ ਜੀ ਇਸ ਤੋਂ ਬਾਅਦ ਤੰਦੂਰ ਦੇ ਵਿੱਚ ਇਹਨੂੰ ਫਿਰ ਕਿੰਨਾ ਟਾਈਮ ਰੱਖਣਾ ਪੈਂਦਾ?
ਆਈਡੀਆ ਪੰਜ ਦਸ ਮਿੰਟ ਬਸ, ਇਸ ਤੋਂ ਜ਼ਿਆਦਾ ਨਹੀਂ।
ਪੰਜ ਦਸ ਮਿੰਟ ਤੰਦੂਰ ਦੇ ਵਿੱਚ ਰੱਖਣ ਨਾਲ ਪੱਕ ਜਾਂਦੀ ਹੈ ਪੂਰੀ ਤਰ੍ਹਾਂ ਨਾਲ।
ਹਾਂਜੀ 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 ਅੰਦਰੋਂ ਪੱਕ ਜਾਂਦੀ ਆ ਵਧੀਆ।
ਤੇ ਭਾਜੀ ਇਹਨੂੰ ਕੋਈ ਸੌਫਟ ਜਿੱਦਾਂ ਇਹ ਹੁੰਦੀ ਹੈ, ਕੋਈ ਇਹਨੂੰ ਬੋਇਲ ਵਗੈਰਾ ਕਰਨਾ ਪੈਂਦਾ ਜਾਂ ਇੱਥੇ?
ਹਾਂਜੀ ਹਾਂਜੀ ਬੋਇਲ ਕਰਨਾ ਪੈਂਦਾ ਵਾ ਪਹਿਲਾਂ। ਉਹਨੂੰ ਦਸ ਮਿੰਟ ਪਹਿਲਾਂ ਬੋਇਲ ਕਰਕੇ ਤਾਂ ਫਿਰ ਰੱਖਣੇ ਪੈਣੇ ਠੰਡੀ ਹੋਣ ਨੂੰ, ਫਿਰ ਮਸਾਲੇ ਲੱਗਦੇ ਆ। ਮਸਾਲੇ ਰੱਖ ਕੇ ਫਿਰ ਉਹਨੂੰ ਘੰਟਾ ਰੱਖਣਾ ਪੈਂਦਾ ਫਰਿੱਜ ਦੇ ਵਿੱਚ ਵਧੀਆ ਕਰਕੇ, ਫਿਰ ਜਾ ਕੇ ਇੱਥੇ ਟੰਗੀ ਜਾਂਦੀ ਆ।
ਤੇ ਕਿਹੜੀ ਭਾਜੀ ਨਾਂ ਕੀ ਹੈ ਤੁਹਾਡਾ?
ਮੇਰਾ ਮਨਜੋਤ ਸਿੰਘ।
ਮਨਜੋਤ ਸਿੰਘ। ਮਨਜੋਤ ਸਿੰਘ ਜੀ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੇ ਹੁਣ ਤੁਸੀਂ ਪੜ੍ਹ ਰਹੇ ਹੋ ਕਿ ਮਤਲਬ?
ਮੈਂ ਪਲੱਸ ਟੂ ਸਟੱਡੀ ਕਰ ਰਿਹਾ, ਨਾਲ ਨਾਲ ਸਟੱਡੀ ਕਰ ਰਿਹਾ। ਹਾਂਜੀ
ਅੱਛਾ, ਫਿਰ ਜਦੋਂ ਸਕੂਲ ਜਾਂਦੇ ਹੋ, ਸਕੂਲ ਟਾਈਮ ਤੋਂ ਬਾਅਦ ਹੀ ਸਾਰਾ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਤੇ ਪਹਿਲਾਂ ਮੈਂ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਸਕੂਲ ਜਾਂਦਾ ਵਾਂ, ਤਾਂ ਮੈਂ ਸਾਢੇ ਤਿੰਨ ਵਜੇ ਆ ਕੇ ਆਪਣਾ ਕੰਮ ਵਿੱਚ ਇੰਟਰਸਟ ਕਰਦਾ ਵਾਂ।
ਤੇ ਫਿਰ ਤੁਸੀਂ ਇੱਥੇ ਮਨਜੋਤ ਸਿੰਘ ਰੇਹੜੀ ਲੈ ਕੇ ਇੱਥੇ ਜਿਹੜਾ ਕਿੰਨੇ ਵਜੇ ਪਹੁੰਚ ਜਾਂਦੇ ਆ?
ਮੈਂ ਇੱਥੇ ਪਹੁੰਚ ਜਾਂਦਾ ਸਾ ਚਾਰ ਪੂਰੇ ਸਾਢੇ ਚਾਰ ਵਜੇ ਪਹੁੰਚ ਜਾਂਦਾ ਵਾਂ।
ਤੇ ਸੇਲ ਦੀ ਗੱਲ ਕਰ ਲਈਏ, ਪੂਰੇ ਦਿਨ ਵਿੱਚ ਫਿਰ ਕਿੰਨੀ ਚਾਂਪ ਸੇਲ ਹੋ ਜਾਂਦੀ ਹੈ?
ਆਪਣੀ ਹੋ ਹੀ ਜਾਂਦੀ ਹੈ ਘੱਟੋ ਘੱਟ ਪੰਜ ਦਸ ਕਿੱਲੋ।
ਪੰਜ ਤੋਂ ਦਸ ਕਿਲੋ ਜਿਹੜੀ ਹੈ ਉਹ ਇੱਕ ਦਿਨ ਦੇ ਵਿੱਚ ਸੇਲ ਹੋ ਜਾਂਦੀ ਹੈ।
ਹਾਂਜੀ,
ਤੇ ਭਾਜੀ ਫਿਰ ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਦਾ ਹੈ?
ਵਧੀਆ ਮਿਲੀ ਜਾਂਦਾ ਰਿਸਪੌਂਸ। ਇਹਦਾ ਅਲੱਗ ਹੀ ਟੇਸਟ ਆ, ਦੂਰੋਂ ਦੂਰੋਂ ਲੋਕ ਆਉਂਦੇ ਨੇ ਮੇਰੇ ਕੋਲੇ।
ਭਾਜੀ ਇਹ ਚਾਂਪ ਜਿਹੜੀ ਹੈ ਫਿਰ ਤਿਆਰ ਕਰਦੇ ਹੋ, ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਚਾਂਪ ਤਿਆਰ ਕਰਦਿਆਂ ਨੂੰ?
ਹਾਂਜੀ, ਮੈਨੂੰ ਸਮਾਂ ਇੱਕ ਸਾਲ ਪੂਰਾ ਹੋ ਗਿਆ ਜੀ।
ਇੱਕ ਸਾਲ ਪੂਰਾ ਹੋ ਗਿਆ।
ਹਾਂਜੀ ਹਾਂਜੀ
ਤੇ ਭਾਜੀ ਹੁਣ ਫਿਰ ਚਰਚੇ ਹੋਣ ਲੱਗ ਗਏ ਪੂਰੇ ਵੀ ਹਾਂ ਚਾਂਪ ਬਣਦੀ ਹੈ, ਸਰਦਾਰ ਸਾਹਿਬ ਦੀ ਚਾਂਪ ਬੜੀ ਮਸ਼ਹੂਰ ਹੈ।
ਹਾਂਜੀ ਹਾਂਜੀ ਹੋਣ ਲੱਗ ਗਏ ਜੀ, ਹੋਣ ਲੱਗ ਗਏ।
ਤੇ ਜੇ ਅਸੀਂ ਗੱਲ ਕਰ ਲਈਏ ਸਰਦਾਰ ਸਾਹਿਬ ਦਾ ਸੁਪਨਾ ਕੀ ਹੈ,
ਮੇਰਾ ਸੁਪਨਾ ਹੈ ਜੀ ਮੈਂ ਇਹਨੂੰ ਅੱਗੇ ਵਧਾਵਾਂ ਕੰਮ ਨੂੰ, ਮੈਂ ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠਾਂ, ਉਤਰਾਂ, ਖਾਵਾਂ ਪੀਵਾਂ ਵੀ ਵਧੀਆ, ਮਤਲਬ ਆਪਣੇ ਪੈਸੇ ਕਮਾ ਕੇ ਆਪਣੇ ਘਰਦਿਆਂ ਨੂੰ ਪੂਰਾ ਨਾਮ ਰੋਸ਼ਨ ਕਰਾਂ ਉਹਨਾਂ ਦਾ ਮੈਂ।
ਤੇ ਜੇ ਅਸੀਂ ਗੱਲ ਕਰੀਏ ਹੋਰ ਕਿਹੜੇ ਕਿਹੜੇ ਸ਼ੌਂਕ ਨੇ ਮਨਜੋਤ ਦੇ, ਜੇ ਮਨਜੋਤ ਦੇ ਅਸੀਂ ਗੱਲ ਕਰੀਏ ਲਾਈਫ ਦੀ, ਤਾਂ ਹੋਰ ਮਨਜੋਤ ਕਿਹੜੇ ਕਿਹੜੇ ਸ਼ੌਂਕ ਰੱਖਦਾ?
ਆਪਣੇ ਵੀਰੇ ਸ਼ੌਂਕ ਫਾਸਟ ਫੂਡ ਦੇ ਹੀ ਆ ਸਾਰੇ। ਆਪਾਂ ਪੀਜ਼ੇ ਦਾ ਆਪਣੇ ਰੈਸਟੋਰੈਂਟ ਨੇ ਉਧਰ ਬੀ ਐਸ ਨਗਰ ਦੇ ਵਿੱਚ, ਗੁਰਦੁਆਰੇ ਤੋਂ ਥੋੜ੍ਹਾ ਅੱਗੇ ਜਾ ਕੇ ਨਾ, right side pizza from Mexico ਆ, ਉਹ ਮੇਰੇ ਚਾਚਾ ਜੀ ਦੇ ਮੁੰਡੇ ਦਾ ਵਾ, ਤੇ ਉੱਥੇ ਰੀਅਲ ਬ੍ਰਦਰ ਵੀ ਮੇਰਾ ਕੰਮ ਕਰਦਾ ਵਾ ਉੱਥੇ।
ਤੇ ਮਨਜੋਤ ਜੀ, ਕੰਮ ਦੇ ਚਾਂਪ ਦਾ ਕੰਮ ਆ ਜਿਹੜਾ ਤੁਸੀਂ ਕਿੰਨਾ ਤੋਂ ਸਿੱਖਿਆ ਫਿਰ?
ਆਪਣੇ ਬ੍ਰਦਰ ਤੋਂ ਸਿੱਖਿਆ ਜੀ ਮੈਂ, ਤਰਨਜੋਤ ਸਿੰਘ ਨਾਮ ਆ ਉਹਨਾਂ ਦਾ ਤੇ ਗੁਰਪ੍ਰੀਤ ਸਿੰਘ, ਉਹਨਾਂ ਤੋਂ ਕੰਮ ਸਿੱਖਿਆ ਵਾ, ਸਿੱਖ ਕੇ ਮੈਂ ਇੱਥੇ ਤੱਕ ਪਹੁੰਚਿਆ ਵਾਂ, ਤੇ ਹੁਣ ਆਹ ਉਹ ਸਟਰਗਲ ਅੱਗੇ ਤੋਂ ਅੱਗੇ ਕਰੇ ਜਾ ਰਿਹਾ ਮੈਨੂੰ।
ਤੇ ਚਾਂਪ ਦੇ ਨਾਲ ਨਾਲ ਕੋਈ ਹੋਰ ਵੀ ਜਿਹੜੇ ਕੁਝ ਬਣਾਉਣੇ ਆ, ਕੋਈ ਇਕੱਲੀ ਚਾਂਪ ਹੀ ਜਿਹੜੀ ਤਿਆਰ ਕੀਤੀ ਜਾਂਦੀ ਹੈ?
ਆਪਾਂ ਜੀ ਚਾਂਪ ਬਣਾਉਂਦੇ ਆ, ਪਨੀਰ ਟਿੱਕੇ, roll, burger, A to Z.
ਸਾਰੀ ਚੀਜ਼ ਤੁਹਾਡੇ ਵੱਲੋਂ ਜਿਹੜੀ ਤਿਆਰ।
ਹਾਂ, ਚਾਂਪ ਦਾ ਡਿੱਟੋ ਸਾਰਾ ਸਮਾਨ ਮਿਲਦਾ ਵਾ।
ਤੇ ਜਿਸ ਤਰ੍ਹਾਂ ਤੁਹਾਡੀ ਇਹ ਚਾਂਪ ਟੰਗੀ ਹੋਈ ਆ, ਇਹ ਸਲਾਈਆਂ ਦੇ ਵਿੱਚ ਪਾ ਕੇ ਸੀਖ ਆਪਾਂ ਇਹਨੂੰ ਕਹਿੰਦੇ ਆ, ਚਾਂਪ ਟੰਗੀ ਹੋਈ ਆ, ਤੇ ਕਦੇ ਲੋਕਾਂ ਨੂੰ ਇਹ ਨਹੀਂ ਲੱਗਿਆ ਵੀ ਚਿਕਨ ਟੰਗਿਆ ਪਿਆ ਹੁੰਦਾ?
ਹਾਂਜੀ ਹਾਂਜੀ। ਨਹੀਂ, ਕਈਆਂ ਨੂੰ ਤਾਂ ਲੱਗਦਾ ਵਾ ਚਿਕਨ, ਫਿਰ ਉਹ ਆਉਂਦੇ ਨੇ ਆਪਣੇ ਕੋਲੇ, ਫਿਰ ਆਪਾਂ ਕਹਿੰਦੇ ਆ ਵੀ ਹਾਂ ਚਾਂਪ ਹੈ ਇਹ, ਵੀ ਚਿਕਨ ਨਹੀਂ ਹੈਗਾ, ਫਿਰ ਲੈਂਦੇ ਨੇ ਅੱਗੇ ਤੋਂ ਅੱਗੇ।
ਤੇ ਮਨਜੋਤ ਜੀ, ਕਈ ਲੋਕ ਤਾਂ ਫਿਰ ਮੁੜ ਵੀ ਜਾਂਦੇ ਹੋਣਗੇ ਵੀ ਚਿਕਨ ਟੰਗਿਆ ਪਿਆ ਤੇ ਅਸੀਂ ਤਾਂ ਖਾਣਾ ਹੀ ਨਹੀਂ ਹੈ, ਕਿਉਂਕਿ ਲੋਕ ਨੌਨ ਵੈਜ ਕਈ ਨਹੀਂ ਖਾਂਦੇ ਆ।
ਹਾਂਜੀ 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 ਕਈ ਲੋਕ ਜਾਂਦੇ ਆ ਤੇ ਫਿਰ ਉਹਨਾਂ ਨੂੰ ਕਹਿਣਾ ਪੈਂਦਾ, ਫਿਰ ਅਗਲੀ ਵਾਰ ਟਰਾਈ ਕਰਦੇ ਨੇ, ਫਿਰ ਕਹਿੰਦੇ ਠੀਕ ਆ, ਟੇਸਟੀ ਆ, ਫਿਰ ਆਉਂਦੇ ਸ਼ੁਰੂ ਹੁੰਦੇ ਆ। ਜਿਨ੍ਹਾਂ ਨੇ ਚਿਕਨ ਜਮ੍ਹਾਂ ਹੀ ਨਹੀਂ ਖਾਂਦੇ, ਜਿਹੜੇ ਵੀ ਜਿਹੜੇ ਫਿਰ ਚਿਕਨ ਛੱਡ ਕੇ ਚਾਂਪ ਹੀ ਖਾਂਦੇ ਆ ਆਪਣੇ ਕੋਲ ਆ ਕੇ।
ਤੇ ਜੇ ਅਸੀਂ ਗੱਲ ਕਰੀਏ, ਮਨਜੋਤ ਕਿੰਨੇ ਤਰ੍ਹਾਂ ਦੀ ਚਾਂਪ ਬਣਾ ਲੈਂਦਾ?
ਆਪਾਂ ਵੀਰੇ ਬਣਾ ਲੈਂਦੇ ਹਾਂ ਗਿਆਰਾਂ ਤਰ੍ਹਾਂ ਦੀ ਚਾਂਪ।
ਕਿਹੜੀ ਕਿਹੜੀ?
ਆਪਾਂ ਵੀਰੇ ਮਲਾਈ, ਅਫਗਾਨੀ, ਕਾਲੀ ਮਿਰਚ, ਰਾਇਲ ਚਿਲੀ, ਪੈਰੀ ਪੈਰੀ, ਲੈਮਨ, ਰਾਜਸਥਾਨੀ। ਹਾਂਜੀ
ਗਿਆਰਾਂ ਤਰ੍ਹਾਂ ਦੀ ਚਾਂਪ ਜਿਹੜੀ ਤੁਹਾਡੇ ਵੱਲੋਂ ਇੱਥੇ ਤਿਆਰ ਕੀਤੀ ਜਾਂਦੀ ਹੈ।
ਹਾਂਜੀ।
ਤੇ ਮਨਜੋਤ ਜੀ, ਟਾਈਮਿੰਗ ਕੀ ਹੈ ਆਪਣੀ, ਕਿੰਨੇ ਵਜੇ ਆ ਕੇ ਕਿੰਨੇ ਵਜੇ ਤੱਕ ਤੁਸੀਂ ਜਿਹੜਾ ਸਟਾਲ ਲਗਾਉਂਦੇ ਹੋ?
ਆਪਾਂ ਵੀਰੇ ਇੱਥੋਂ ਸਾਢੇ ਤਿੰਨ ਵਜੇ ਆਪਾਂ ਰਹਿ ਆਉਂਦੇ ਹਾਂ ਇੱਥੇ। ਆਪਾਂ ਫਿਰ ਰੈਡੀ ਕਰਦੇ ਹਾਂ ਸਾਰਾ ਸਮਾਨ, ਸਮਾਨ ਸਾਰਾ ਰੈਡੀ ਕਰਕੇ ਫਿਰ ਆਪਾਂ ਸਾਢੇ ਚਾਰ ਵਜੇ ਕਾਊਂਟਰ ਲਾ ਲਈਦਾ ਵਾ, ਤੇ ਆਪਾਂ ਰਾਤ ਨੂੰ ਗਿਆਰਾਂ ਵਜੇ ਤੱਕ ਜਾਈਦਾ ਵੀਰੇ, ਗਿਆਰਾਂ ਵਜੇ ਵੱਜ ਹੀ ਜਾਂਦੇ ਆ।
ਸਾਢੇ ਤਿੰਨ ਤੋਂ ਲੈ ਕੇ ਗਿਆਰਾਂ ਵਜੇ ਤੱਕ ਤੁਸੀਂ ਇੱਥੇ ਆਉਣੇ ਹੋ।
ਹਾਂਜੀ, ਇੱਥੇ ਆਉਂਦੇ ਜੀ।
ਤੇ ਮਨਜੋਤ ਜੀ, ਹੋਰ ਫਿਰ ਜ਼ਿੰਦਗੀ ਦੇ ਵਿੱਚ ਮਨਜੋਤ ਕੀ ਕਰਨਾ ਚਾਹੁੰਦਾ ਅੱਗੇ?
ਬਸ ਵੀਰੇ ਆਈ ਫਾਸਟ ਫੂਡ ਦਾ ਸਾਰੀ ਲਾਈਨ ਦੇ ਵਿੱਚ ਵਧੀਆ ਕਰਨਾ ਚਾਹੁੰਦਾ ਵੀ ਮੈਂ ਅੱਗੇ ਸਟਰਗਲ ਹੋਵਾਂ ਫਾਸਟ ਫੂਡ ਦੇ ਵਿੱਚ ਹੀ, ਨਾਮ ਰੋਸ਼ਨ ਹੋਵੇ ਵੀ ਘਰਦਿਆਂ ਨੂੰ ਘਰਦਿਆਂ ਨੂੰ ਵੀ ਅੱਗੇ ਵਧਾਵਾਂ, ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠਾਂ ਉੱਠਾਂ, ਐਂ ਵਧੀਆ ਸ਼ੌਂਕ, ਆਪਣੇ ਸ਼ੌਂਕ ਪੂਰੇ ਕਰਨੇ ਵੀਰੇ ਮੈਂ।
ਤੇ ਮਨਜੋਤ ਫਿਰ ਖੇਡਾਂ ਦੇ ਵਿੱਚ ਵੀ ਕੋਈ ਦਿਲਚਸਪੀ ਰੱਖਦਾ, ਕਿਸ ਤਰ੍ਹਾਂ ਦੀ ਗੇਮ ਵੀ ਕੋਈ ਪਸੰਦ ਕਰਦਾ?
ਵੀਰੇ ਗੇਮ ਸ਼ੁਰੂ ਕੀਤੀ ਸੀ ਆਪਾਂ ਵਾਲੀਬਾਲ, ਫਿਰ ਜਿਸ ਹਿਸਾਬ ਨਾਲ ਹੁੰਦੇ ਸਕੂਲ ਦੇ ਟੂਰਨਾਮੈਂਟ ਉਵੇਂ ਆਪਾਂ ਜਿੱਤੀ ਗਏ ਹਾਂ, ਤਾਂ ਹੁਣ ਆਪਾਂ ਜਮਾਂ ਹੀ ਛੱਡਤੀ ਗੇਮਾਂ ਗੂਮਾਂ, ਹੁਣ ਆਪਾਂ ਫਾਸਟ ਫੂਡ ਦੇ ਵਿੱਚ ਧਿਆਨ ਆਪਣਾ ਜ਼ਿਆਦਾ। ਮੈਂ ਨਵੀਂ ਤੋਂ ਨਵੀਂ ਚੀਜ਼ ਸਿੱਖਣੀ ਕੀ ਆ ਕੀ ਉਹੀ ਐਡ ਕਰਨੀ। ਹਾਂਜੀ।
ਤੇ ਮਨਜੋਤ, ਕਦੇ ਇਦਾਂ ਨਹੀਂ ਹੋਇਆ ਕਦੇ ਸਕੂਲ ਦੇ ਵਿੱਚ ਵੀ ਸਕੂਲ ਦੇ ਜਿਹੜੇ ਬੱਚੇ ਤੁਹਾਡੇ ਨਾਲ ਦੇ ਤੁਹਾਡੇ ਦੋਸਤ ਹੈ, ਵੀ ਉਹਨਾਂ ਵੱਲੋਂ ਕਦੇ ਮਿਹਣੇ ਮਾਰੇ ਗਏ ਹੋਣ ਵੀ ਤੂੰ ਤਾਂ ਰੇਹੜੀ ਲਾਉਣਾ ਜਾ ਕੇ, ਅਸੀਂ ਇਦਾਂ, ਕੋਈ ਇਦਾਂ ਦਾ ਨਹੀਂ ਕੋਈ ਸੀਨ ਦੇਖਣ ਨੂੰ ਮਿਲਿਆ?
ਨਹੀਂ ਨਹੀਂ ਵੀਰੇ, ਇੱਦਾਂ ਕੋਈ ਉਹ ਨਹੀਂ ਹੈਗਾ। ਉਹਨਾਂ ਦੇ ਸਗੋਂ ਮੇਰੇ ਯਾਰ ਦੋਸਤਾਂ ਦੇ ਉੱਤੋਂ ਹੀ ਘਰ ਦੇ ਉਹਨਾਂ ਨੇ ਕਹਿੰਦੇ ਵੀ ਦੇਖੋ ਵੀ ਮਨੀ ਮਨਜੋਤ ਕਿਵੇਂ ਸਟਰਗਲ ਕਰਦਾ, ਤੁਸੀਂ ਕਿਉਂ ਨਹੀਂ ਸਟਰਗਲ ਕਰਦੇ ਹੈਗੇ। ਉਹ ਫਿਰ ਮੇਰੇ ਕੋਲ ਭੇਜਦੇ ਨੇ ਵੀ ਉਹਦੇ ਕੋਲ ਜਾ ਕੇ ਮਾੜੀ ਮੋਟੀ ਮੱਤ ਲਓ, ਤਾਂ ਕਰਕੇ।
ਤੇ ਜੇ ਅਸੀਂ ਗੱਲ ਕਰ ਲਈਏ ਤਾਂ ਮਨਜੋਤ ਦੇ ਫਿਰ ਯਾਰਾਂ ਦੋਸਤਾਂ ਵੱਲੋਂ ਕਿੰਨੀ ਕੁ ਸਪੋਰਟ ਕੀਤੀ ਜਾਂਦੀ ਹੈ?
ਆਪਣੀ ਵੀਰੇ ਪੂਰੀ ਸਪੋਰਟ ਆ ਯਾਰਾਂ ਮਿੱਤਰਾਂ ਵੱਲੋਂ ਤਾਂ, ਜਿੱਥੇ ਕਹਿੰਦੇ ਉੱਥੇ ਹੀ ਖੜਦੇ ਨੇ। ਹਾਂਜੀ।
ਤੇ ਫੈਮਿਲੀ ਦੀ ਗੱਲ ਕਰ ਲਈਏ ਤਾਂ ਫੈਮਿਲੀ ਵਿੱਚ ਕੌਣ ਕੌਣ ਹੈ?
ਆਪਣੇ ਵੀਰੇ ਫੈਮਿਲੀ ਮੰਮਾ ਨੇ, ਪਾਪਾ ਨੇ, ਬ੍ਰਦਰ ਅਤੇ ਮੈਂ ਆ।
ਤੇ ਫੈਮਿਲੀ ਵੱਲੋਂ ਵੀ ਪੂਰੀ ਸਪੋਰਟ ਕੀਤੀ ਜਾਂਦੀ ਹੈ?
ਪੂਰੀ ਸਪੋਰਟ ਹੈ ਵੀਰੇ, ਪੂਰੀ ਸਪੋਰਟ ਆ।
ਅੱਛਾ, ਜੋ ਜਿਹੜੀ ਇਹ ਚੀਜ਼ ਮਨਜੋਤ ਤਿਆਰ ਕਰਦਾ ਹੈ, ਜਿਵੇਂ ਚਾਂਪ ਦੀ ਅਸੀਂ ਗੱਲ ਕਰ ਲਈਏ, ਮਨਜੋਤ ਫਿਰ ਕੱਲਾ ਸਾਰੀ ਚੀਜ਼ਾਂ ਨੂੰ ਤਿਆਰ ਕਰਦਾ ਹੈ ਕਿ ਜਾਂ ਕੋਈ ਹੈਲਪ ਕਰਦਾ ਨਾਲ?
ਹਾਂਜੀ। ਨਹੀਂ ਨਹੀਂ ਵੀਰੇ, ਇਕੱਲਾ ਹੀ ਕਰਦੇ ਹਾਂ ਆਪਾਂ। ਸਕੂਲੋਂ ਪਹਿਲਾਂ ਸਟੱਡੀ ਕਰਕੇ ਆ ਕੇ ਫਿਰ ਆਪਾਂ ਆਹੀ ਕੰਮ ਕਰੀਦਾ ਵੀਰੇ ਆ ਕੇ।
ਸੋ ਸਟਾਲ ਤੇ ਖੜੇ ਆ, ਧਾਂਦਰਾ ਰੋਡ ਤੇ ਖੜੇ ਆ ਮਨਜੋਤ ਜੋ ਸਰਦਾਰ ਸਾਹਿਬ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਕੂਲ ਦੇ ਵਿੱਚ ਜਿਹੜੀ ਉਹ ਸਟੱਡੀ ਕਰਦੇ ਆ ਤੇ ਨਾਲ ਨਾਲ ਜਿਹੜਾ ਇੱਕ ਚਾਂਪ ਦੀ ਸਟਾਲ ਜਿਹੜੀ ਲਗਾਈ ਜਾਂਦੀ ਹੈ, ਸਾਢੇ ਤਿੰਨ ਵਜੇ ਆ ਕੇ ਕੰਮ ਜਿਹੜਾ ਸ਼ੁਰੂ ਕੀਤਾ ਜਾਂਦਾ। ਸੁਪਨੇ ਬਹੁਤ ਵੱਡੇ ਨੇ ਨੌਜਵਾਨ ਦੇ, ਹੌਸਲੇ ਬੜੇ ਬੁਲੰਦ ਨੇ। ਕਹਿੰਦੇ ਬੇਹਿੰਮਤੇ ਹੁੰਦੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਮਨਜੋਤ ਜਿਹੜਾ ਹੈ ਉਹ ਇਸ ਗੱਲ ਨੂੰ ਕਿਤੇ ਨਾ ਕਿਤੇ ਜਿਹੜਾ ਉਹਦਾ ਹੌਸਲਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਨਜੋਤ ਜਿਹੜਾ ਇੱਕ ਸਟਾਲ ਲਗਾਉਂਦਾ ਹੈ। ਪਹਿਲਾਂ ਸਕੂਲ ਦੇ ਵਿੱਚ ਸਟੱਡੀ ਕਰਦਾ, ਸਟੱਡੀ ਕਰਨ ਤੋਂ ਬਾਅਦ ਆ ਕੇ ਸਟਾਲ ਲਗਾਉਂਦਾ ਤੇ ਸੁਪਨਿਆਂ ਨੂੰ ਜਿਹੜਾ ਉਸਨੇ ਸੁਪਨੇ ਦੇਖੇ ਆ ਉਸ ਨੂੰ ਪੂਰਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ, ਤੇ ਨਾਲ ਨਾਲ ਜਿਹੜੇ ਆ ਫੈਮਿਲੀ ਵੀ ਸਪੋਰਟ ਕਰ ਰਹੀ ਹੈ ਤੇ ਉਹਦੇ ਦੋਸਤਾਂ ਵੱਲੋਂ ਵੀ ਜਿਹੜੀ ਸਪੋਰਟ ਕੀਤੀ ਜਾ ਰਹੀ ਹੈ। ਲੁਧਿਆਣੇ ਦੀ ਚਾਂਪ ਤਾਂ ਤੁਸੀਂ ਬੜੇ ਲੁਧਿਆਣੇ ਦੇ ਵਿੱਚ ਖਾਧੀ ਹੋਊ, ਬੜੇ ਲੋਕਾਂ ਕੋਲ ਖਾਧੀ ਹੋਊਗੀ, ਪਰ ਮਨਜੋਤ ਦੀ ਚਾਂਪ ਵਿੱਚ ਕੁਝ ਖਾਸ ਹੈ, ਕੁਝ ਆਪਣਾਪਣ ਹੈ, ਕੁਝ ਪਿਆਰ ਹੈ। ਤੁਸੀਂ ਜੇਕਰ ਲੁਧਿਆਣੇ ਧੰਦਾ ਰੋਡ ਤੇ ਆਉਂਦੇ ਹੋ ਤਾਂ ਇੱਕ ਵਾਰੀ ਤੁਸੀਂ ਮਨਜੋਤ ਦੀ ਚਾਂਪ ਆ ਜਿਹੜੀ ਉਹ ਜ਼ਰੂਰ ਟਰਾਈ ਕਰੋ, ਕਿਉਂਕਿ ਇੱਕ ਵੱਖਰਾ ਟੇਸਟ, ਵੱਖਰੇ ਫਲੇਵਰ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਆਈਟਮਾਂ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਮਨਜੋਤ ਵੱਲੋਂ ਤਿਆਰ ਕੀਤੀਆਂ ਜਾਂਦੀਆਂ, ਜਿਵੇਂ ਮਲਾਈ ਚਾਂਪ ਦੀ ਗੱਲ ਕਰ ਲਈਏ, ਮਸਾਲਾ ਚਾਂਪ ਦੀ ਗੱਲ ਕਰ ਲਈਏ, ਗਿਆਰਾਂ ਤਰ੍ਹਾਂ ਦੀ ਚਾਂਪ ਆ ਜਿਹੜੀ ਉਹ ਮਨਜੋਤ ਵੱਲੋਂ ਜਿਹੜੀ ਤਿਆਰ ਕੀਤੀ ਜਾਂਦੀ ਹੈ।